Amritsar ਦੇ ਬੱਸ ਸਟੈਂਡ ਤੋਂ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਨੌਜਵਾਨ ਨੂੰ ਕੁਝ ਗੈਂਗਸਟਰਾਂ ਵੱਲੋਂ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹੁਣ ਜੋ ਬੱਸ ਟਰਾਂਸਪੋਰਟ ਦੇ ਮਾਲਕ ਨੇ ਰਵੀਕਰਨ ਸਿੰਘ ਕਾਲੋ, ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇੱਕ ਗੈਂਗਸਟਰ ਵੱਲੋਂ ਉਹਨਾਂ ਨੂੰ ਲਗਾਤਾਰ ਹੀ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ, ਜਿਸ ਤੋਂ ਬਾਅਦ ਇਹ ਹਾਦਸਾ ਜਿਹੜਾ ਹੈ ਉਹ ਜ਼ਰੂਰ ਸਾਹਮਣੇ ਆਇਆ। ਲਗਾਤਾਰ ਹੀ ਦੱਸਿਆ ਜਾ ਰਿਹਾ ਕਿ ਚੌਦਾਂ ਦੇ ਕਰੀਬ ਜਿਹੜੀਆਂ ਨੇ ਗੋਲੀਆਂ ਉਸ ਨੌਜਵਾਨ ਨੂੰ ਲੱਗੀਆਂ ਨੇ ਤੇ ਮੌਕੇ ਤੇ ਹੀ ਜਿਹੜੀ ਸੀ ਉਸ ਦੀ ਮੌਤ ਹੋ ਗਈ ਸੀ। ਤੁਹਾਨੂੰ ਦਿਖਾ ਦਿੰਦੇ ਕਿ ਅਸੀਂ ਅਮਨਦੀਪ ਹਸਪੀਟਲ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਨੌਜਵਾਨ ਜੋ ਕਿ ਮ੍ਰਿਤਕ ਨੌਜਵਾਨ ਹੈ ਉਸ ਨੂੰ ਲਿਆਂਦਾ ਗਿਆ ਸੀ, ਲੇਕਿਨ ਜਿੱਦਾਂ ਹੀ ਇੱਥੇ ਲਿਆਂਦਾ ਗਿਆ ਉਸ ਦੀ ਮੌਤ ਹੋ ਚੁੱਕੀ ਸੀ। ਲਗਾਤਾਰ ਹੀ ਗੈਂਗਸਟਰਾਂ ਵੱਲੋਂ ਲਗਾਤਾਰ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਇਸ ਤੋਂ ਪਹਿਲਾਂ ਜੋ ਅਕਾਸਰੀਆਂ ਲਗਾਈਆਂ ਜਾ ਰਹੀਆਂ ਸਨ ਤਾਂ ਕਿਹਾ ਜਾ ਰਿਹਾ ਸੀ ਕਿ ਬੱਸ ਦੇ ਟਾਈਮਿੰਗ ਨੂੰ ਲੈ ਕੇ ਜਿਹੜਾ ਹੈ ਉਹ ਪ੍ਰੋਬਲਮ ਕ੍ਰੀਏਟ ਹੋਈ ਸੀ, ਲੇਕਿਨ ਇਸ ਤਰ੍ਹਾਂ ਦਾ ਕੁਝ ਵੀ ਜਿਹੜਾ ਸੀਗਾ ਉਹ ਸਾਹਮਣੇ ਨਹੀਂ ਆਇਆ। ਜਿੱਦਾਂ ਹੀ ਰਵੀਕਰਨ ਸਿੰਘ ਕਾਲੋ ਹੋਣਾ ਵੱਲੋਂ ਜਾਣਕਾਰੀ ਦਿੱਤੀ ਗਈ, ਉਸ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਲਗਾਤਾਰ ਹੀ ਉਹਨਾਂ ਨੂੰ ਕੁਝ ਗੈਂਗਸਟਰਾਂ ਵੱਲੋਂ ਜਿਹੜੀ ਸੀਗੀ ਲਗਾਤਾਰ ਹੀ ਧਮਕੀਆਂ ਭਰੇ ਫੋਨ ਆ ਰਹੇ ਸਨ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਹਲਕਾ ਮਜੀਠੇ ਦੇ ਵਿੱਚ ਵੀ ਮਾਮਲਾ ਦਰਜ ਜਿਹੜਾ ਸੀਗਾ ਇੱਕ ਜੋ ਗੈਂਗਸਟਰ ਸੀਗਾ ਉਹਦੇ ਖਿਲਾਫ ਜਿਹੜਾ ਸੀਗਾ ਉਹ ਕਰਵਾਇਆ ਗਿਆ ਸੀ। ਹਾਲਾਂਕਿ ਉਹਨਾਂ ਵੱਲੋਂ ਪੁਲਿਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ ਨੇ। ਕਿਹਾ ਗਿਆ ਕਿ ਜਿੱਦਾਂ ਹੀ ਉਹਨਾਂ ਨੂੰ ਧਮਕੀਆਂ ਭਰੇ ਫੋਨ ਆਏ ਸਨ, ਉਸ ਤੋਂ ਬਾਅਦ ਉਹਨਾਂ ਵੱਲੋਂ ਜੋ ਰਾਮਬਾਗ ਦੇ ਐਸਐਚਓ ਨੇ ਉਹਨਾਂ ਨੂੰ ਵੀ ਜਾਣਕਾਰੀ ਦਿੱਤੀ ਗਈ ਸੀ ਕਿ ਕਿਸੇ ਵੀ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਹੋ ਸਕਦੀ ਹੈ, ਲੇਕਿਨ ਲਗਾਤਾਰ ਹੀ ਪੁਲਿਸ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਹੁਣ ਉਹਨਾਂ ਦਾ ਜੋ ਪਰਿਵਾਰਿਕ ਮੈਂਬਰ ਸੀ ਜਾਂ ਉਹਨਾਂ ਦਾ ਵਰਕਰ ਜਿਹੜਾ ਸੀਗਾ ਉਸ ਦੀ ਮੌਤ ਜਿਹੜੀ ਆ ਉਹ ਹੋ ਚੁੱਕੀ ਹੈ। ਹਾਲਾਂਕਿ ਪਰਿਵਾਰ ਦੇ ਵਿੱਚ ਕਾਫੀ ਜਿਹੜਾ ਹੈ ਉਹ ਗੁੱਸਾ ਵੀ ਵੇਖਣ ਨੂੰ ਮਿਲ ਰਿਹਾ, ਨੌਜਵਾਨਾਂ ਦੇ ਵਿੱਚ ਵੀ ਕਾਫੀ ਗੁੱਸਾ ਵੇਖਣ ਨੂੰ ਮਿਲ ਰਿਹਾ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਜਿਹੜੀ ਸੀਗੀ ਉਹ ਨਹੀਂ ਕੀਤੀ ਗਈ ਸੀ। ਲੇਕਿਨ ਰਵੀਕਰਨ ਸਿੰਘ ਕਾਲੋ ਹੋਣਾ ਵੱਲੋਂ ਜਿੱਦਾਂ ਹੀ ਮੀਡੀਆ ਨੂੰ ਆਪਣੀ ਬਾਈਟ ਦਿੱਤੀ ਗਈ, ਉਸ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਦੋ ਕਰੋੜ ਰੁਪਏ ਦੀ ਜਿਹੜੀ ਡਿਮਾਂਡ ਸੀਗੀ ਉਹ ਕੀਤੀ ਗਈ ਸੀ ਅਤੇ ਉਸ ਤੋਂ ਬਾਅਦ ਜਿਹੜਾ ਸੀਗਾ ਉਹ ਜੇਕਰ ਦੋ ਕਰੋੜ ਰੁਪਏ ਨਹੀਂ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਜਿਹੜੀ ਸੀਗੀ ਇਹ ਨੁਕਸਾਨ ਜਿਹੜਾ ਸੀਗਾ ਉਹਨਾਂ ਦੇ ਵਰਕਰ ਦਾ ਜਿਹੜਾ ਆ ਉਹ ਕੀਤਾ ਗਿਆ। ਹਾਲਾਂਕਿ ਜਦੋਂ ਇਸ ਤੋਂ ਪਹਿਲਾਂ ਜੋ ਅਕਾਸ ਰਹੀਆਂ ਲਗਾਈਆਂ ਜਾ ਰਹੀਆਂ ਸੀ ਜਾਂ ਲੋਕ ਜਿਹੜੇ ਸੀਗੇ ਰਿਊਮਰ ਫੈਲਾ ਰਹੇ ਸਨ ਕਿ ਬੱਸ ਦੇ ਟਾਈਮਿੰਗ ਨੂੰ ਲੈ ਕੇ ਜਿਹੜਾ ਸੀਗਾ ਉਹ ਪ੍ਰੋਬਲਮ ਹੋਈ ਸੀ, ਲੇਕਿਨ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਜਿਹੜੀ ਆ ਉਹ ਨਜ਼ਰ ਨਹੀਂ ਆਈ। ਲੇਕਿਨ ਵੀਹ ਸਾਲ ਤੋਂ ਲਗਾਤਾਰ ਇਹ ਨੌਜਵਾਨ ਇਸ ਟਰਾਂਸਪੋਰਟ ਦੇ ਵਿੱਚ ਕੰਮ ਕਰ ਰਿਹਾ ਸੀ ਔਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਾਂਗ ਹੀ ਰਹਿ ਰਿਹਾ ਸੀ, ਲੇਕਿਨ ਕਿਤੇ ਨਾ ਕਿਤੇ ਹੁਣ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਜ਼ਰੂਰ ਸਾਹਮਣੇ ਆਈ ਹੈ, ਜਿਸ ਵਿੱਚ ਹੁਣ ਇਹ ਜਿਹੜੀ ਹੈ ਇਸ ਨੌਜਵਾਨ ਦੀ ਜਿਹੜੀ ਹੈ ਜੋ ਮੱਖਣ ਸਿੰਘ ਜਿਹੜਾ ਹੈ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ, ਉਸ ਦੀ ਮੌਤ ਜਿਹੜੀ ਆ ਉਹ ਹੋ ਚੁੱਕੀ ਹੈ। ਹਾਲਾਂਕਿ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਸੀਸੀਟੀਵੀ ਦੀ ਮਦਦ ਦੇ ਨਾਲ ਜਲਦ ਹੀ ਦੋਸ਼ੀਆਂ ਨੂੰ ਜਿਹੜਾ ਹੈ ਜ਼ਰੂਰ ਗ੍ਰਿਫਤਾਰ ਕੀਤਾ ਜਾਵੇਗਾ, ਲੇਕਿਨ ਕੁਝ ਪੋਸਟਾਂ ਜਿਹੜੀਆਂ ਨੇ ਪੈ ਰਹੀਆਂ ਨੇ, ਅਸੀਂ ਉਸ ਦਾ ਮਤਲਬ ਕਿ ਅਸੀਂ ਉਸਦੀ ਪੁਸ਼ਟੀ ਤੇ ਨਹੀਂ ਕਰਦੇ ਪੋਸਟ ਦੀ, ਲੇਕਿਨ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਪੋਸਟ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਜੇਕਰ ਉਹਨਾਂ ਦੀ ਜਿਹੜੀ ਮੌਤ ਆ ਉਹ ਉਹ ਜਿਹੜੀ ਹੱਤਿਆ ਕੀਤੀ ਗਈ ਉਹ ਇੱਕ ਗੈਂਗਸਟਰ ਵੱਲੋਂ ਜਿਹੜੀ ਆ ਉਹ ਅ, ਕੀਤੀ ਗਈ ਹੈ। ਲੇਕਿਨ ਕਿਤੇ ਨਾ ਕਿਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਅਮਨਦੀਪ ਹਸਪਤਾਲ ਦੇ ਬਾਹਰ ਨੌਜਵਾਨਾਂ ਦਾ ਜਮਾਵੜਾ ਜਿਹੜਾ ਹੈ ਉਹ ਜ਼ਰੂਰ ਲੱਗਾ ਹੋਇਆ ਔਰ ਲਗਾਤਾਰ ਹੀ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜੋ ਨੌਜਵਾਨ ਸੀਗਾ ਉਹ ਬਹੁਤ ਵਧੀਆ ਇਨਸਾਨ ਸੀਗਾ ਔਰ ਲਗਾਤਾਰ ਹੀ ਉਸ ਵੱਲੋਂ ਬਹੁਤ ਲੋਕਾਂ ਦੇ ਨਾਲ ਜਿਹੜਾ ਸੀਗਾ ਮਿਲਾਪੜਾ ਜਿਹੜਾ ਸੀਗਾ ਉਹ ਨਜ਼ਰ ਆ ਰਿਹਾ ਸੀ। ਲੇਕਿਨ ਗਵ- ਰਵੀਕਰਨ ਸਿੰਘ ਕਾਹਲੋਂ ਉਹਨਾਂ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਕਿ ਜਿੱਦਾਂ ਹੀ ਉਹਨਾਂ ਨੂੰ ਇਹ ਸੂਚਨਾ ਮਿਲੀ ਤੇ ਉਹਨਾਂ ਨੇ ਸਿੱਧਾ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਿਹੜਾ ਸੀਗਾ ਪਹਿਲਾਂ ਹੀ ਸੂਚਿਤ ਜਿਹੜਾ ਸੀਗਾ ਉਹ ਕੀਤਾ ਹੋਇਆ ਸੀ। ਲੇਕਿਨ ਇਹ ਪਹਿਲਾ ਮਾਮਲਾ ਨਹੀਂ ਹੈ। ਦੂਸਰੇ ਪਾਸੇ Punjab ਦੇ ਵਿੱਚ ਔਰ ਖਾਸ ਤੌਰ ਤੇ Amritsar ਦੇ ਵਿੱਚ ਅ, ਗਵਰਨਰ ਅਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਇਸ ਦੇ ਦੌਰਾਨ ਅਗਰ ਸਿਕਿਉਰਿਟੀ ਲੈਪਸ ਹੁੰਦਾ ਹੈ ਤਾਂ ਕੋਈ ਨਾ ਕੋਈ ਵੱਡਾ ਜ਼ਰੂਰ ਅ, ਜਿਹੜਾ ਹੈ ਪੁਲਿਸ ਤੇ ਐਕਸ਼ਨ ਜਿਹੜਾ ਹੈ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਲਗਾਤਾਰ ਹੀ ਪੁਲਿਸ ਜਿਹੜੀ ਹੈ ਹਮੇਸ਼ਾ ਹੀ ਸੁਰੱਖਿਆ ਦੇਣ ਲਈ ਹਮੇਸ਼ਾ ਹੀ ਬਣਾਈ ਗਈ ਹੈ। ਲੇਕਿਨ ਜਦੋਂ ਅ, ਹਕ- ਕ- ਘਟਨਾ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਹੀ ਜਿਹੜੀ ਹੈ ਪੁਲਿਸ ਅ, ਸ- ਜਿਹੜੀ ਲਕੀਰ ਪਿੱਟਦੀ ਹੋਈ ਜ਼ਰੂਰ ਅ, ਨਜ਼ਰ ਆਉਂਦੀ ਹੈ। ਲੇਕਿਨ ਹੁਣ ਦੀ ਘਟਨਾ ਇਹੀ ਹੈ ਕਿ Amritsar ਦੇ ਵਿੱਚ ਚੌਵੀ ਘੰਟਿਆਂ ਦੇ ਦੌਰਾਨ ਦੋ ਜਗ੍ਹਾ ਤੇ ਗੋਲੀ ਚੱਲਣ ਦੀ ਜਿਹੜੀ ਹੈ ਸੂਚਨਾ ਪ੍ਰਾਪਤ ਹੋਈ ਹੈ। ਇੱਕ ਨੌਜਵਾਨ ਜਿਹੜਾ ਹੈ ਉਸ ਦੀ ਮੌਤ ਜਿਹੜੀ ਹੈ ਬੱਸ ਸਟੈਂਡ ਦੇ ਵਿੱਚ ਜਿਹੜੀ ਹੈ ਜ਼ਰੂਰ ਹੋਈ। ਚੌਦਾਂ ਦੇ ਕਰੀਬ ਜਿਹੜੀਆਂ ਕਹਿ ਰਹੇ ਨੇ ਕਿ ਗੋਲੀਆਂ ਜਿਹੜੀਆਂ ਨੇ ਲੱਗੀਆਂ ਨੇ। ਲੇਕਿਨ ਪਹਿਲਾਂ ਜਿਹੜੀ ਸੀਗੀ ਰਿਊਮਰ ਆ ਰਿਹਾ ਸੀਗਾ ਕਿ ਬੱਸ ਦੇ ਟਾਈਮਿੰਗ ਨੂੰ ਲੈ ਕੇ ਜਿਹੜਾ ਹੈ ਪ੍ਰੋਬਲਮ ਹੋਈ, ਲੇਕਿਨ ਹੁਣ ਰਵੀਕਰਨ ਸਿੰਘ ਕਾਹਲੋਂ ਹੋਣਾਂ ਵੱਲੋਂ ਸਾਫ਼ ਅ, ਕਿਹਾ ਗਿਆ ਕਿ ਗੈਂਗਸਟਰਾਂ ਵੱਲੋਂ ਲਗਾਤਾਰ ਹੀ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਜਿਸ ਦੇ ਚੱਲਦੇ ਹੀ ਇਹ ਜਿਹੜਾ ਹੱਤਿਆ ਜਿਹੜੀ ਆ ਉਹ ਕੀਤੀ ਗਈ ਹੈ।
ਮੇਰੀ ਪਰਿਵਾਰਕ ਟਰਾਂਸਪੋਰਟ ਆ, ਜਿਹਦੇ ਵਿੱਚ ਕਾਫੀ ਮੁਲਾਜ਼ਮ ਕੰਮ ਕਰਦੇ ਨੇ। ਉਹਦੇ ਵਿੱਚ ਅੱਜ ਸਾਢੇ ਨੌ ਪੰਜਾਹ ਤੇ ਸਵੇਰੇ ਬੱਸ ਸਟੈਂਡ ਤੇ Amritsar ਸਾਹਿਬ ਵਿਖੇ ਸਾਡਾ ਇੱਕ ਅੱਡਾ ਇੰਚਾਰਜ ਆ ਮੁੰਡਾ ਮੱਖਣ ਸਿੰਘ, ਉਹਨੂੰ ਸ਼ਰੇਆਮ ਗੋਲੀਆਂ ਮਾਰ ਕੇ ਉਹਦਾ ਕਰ ਦਿੱਤਾ ਗਿਆ ਕਤਲ। ਉਸ ਦੇ ਸਰੀਰ ਦੇ ਵਿੱਚ ਚੌਦਾਂ ਗੋਲੀਆਂ ਵੱਜੀਆਂ ਨੇ। ਸ਼ਰੇਆਮ ਤਿੰਨ ਤੋਂ ਚਾਰ ਮੋਟਰਸਾਈਕਲਾਂ ਦੇ ਵਿਅਕਤੀ ਆਏ ਤੇ ਉਹਨਾਂ ਨੇ ਉਸ ਸਾਡੇ ਵਰਕਰ ਦਾ, ਸਾਡੇ ਟਰਾਂਸਪੋਰਟ ਦਾ ਜਿਹੜਾ ਸੀ ਮੈਨੇਜਰ ਕਹਿ ਲਓ, ਅੱਡਾ ਇੰਚਾਰਜ ਕਹਿ ਲਓ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਸ ਤੋਂ ਪਹਿਲਾਂ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸੀ ਕਿ ਸਾਡੇ ਸਾਰੇ ਪਰਿਵਾਰ ਨੂੰ ਤੇ ਸਾਡੇ ਵਰਕਰ ਸਾਥੀ ਜਿਹੜੇ ਨੇ, ਇਹਨਾਂ ਨੂੰ ਵੱਖ-ਵੱਖ ਗੈਂਗਸਟਰ ਜਿਹੜੇ ਨੇ ਉਹ ਧਮਕੀਆਂ ਦੇ ਰਹੇ ਨੇ। ਅਸੀਂ ਪੁਲਿਸ ਸਟੇਸ਼ਨ ਮਜੀਠਾ ਵਿਖੇ ਇੱਕ ਐਫ ਆਈ ਆਰ we lodge ਕਰਾਈ ਸੀ ਗੈਂਗਸਟਰ ਡੋਨੀ ਬਾਲਿਆ ਉਹਦੇ ਬਰਖਲਾਫ। ਉਸ ਤੋਂ ਬਾਅਦ ਜਦੋਂ ਫਿਰ ਸਾਡੇ ਵਰਕਰਾਂ ਨੂੰ ਧਮਕੀਆਂ ਆਈਆਂ, ਫਿਰ ਅਸੀਂ ਕੁਝ ਦਿਨ ਪਹਿਲਾਂ ਹੀ
ਧਮਕੀਆਂ ਦੇ ਵਿੱਚ ਕੀ ਕਹਿੰਦੇ ਨੇ ਜੀ ਇਹ?
ਉਹ ਯਾਰ, ਪਹਿਲੇ ਬੋਲ ਲੈਣ ਦੇ, let him complete.
ਅਸੀਂ ਕੁਝ ਦਿਨ ਪਹਿਲਾਂ ਹੀ ਦਸ ਕੁ ਦਿਨ ਪਹਿਲਾਂ ਹੀ ਅਸੀਂ ਐਸ ਐਚ ਓ ਰਾਮਬਾਗ ਜਿਹੜੇ ਮੈਡਮ ਨੇ, ਉਹਨਾਂ ਨੂੰ ਮੁੰਡਾ ਸਾਡਾ ਕਵਲ ਆ, ਉਹਨੂੰ ਫਿਰ ਧਮਕੀ ਆਈ। ਉਹ ਫਿਰ ਜਾ ਕੇ ਨੋਟ ਕਰਵਾ ਕੇ ਆਇਆ ਤੇ ਥਾਣੇ, ਕਿਉਂਕਿ ਉਹਦਾ ਰੈਜ਼ੀਡੈਂਸ ਮਜੀਠੇ ਥਾਣੇ ਦੇ ਵਿੱਚ ਸੀ, ਉਹ ਉੱਥੇ ਦਰਖਾਸਤ ਦੇ ਕੇ ਆਇਆ, ਪਰ ਪੁਲਿਸ ਦੀ ਢਿੱਲੀ ਕਾਰਵਾਈ ਦੇ ਕਾਰਨ ਅੱਜ ਅਸੀਂ ਆਪਣਾ ਪੁੱਤਾਂ ਵਰਗਾ ਜਿਹੜਾ ਸਾਡਾ ਵਰਕਰ ਸੀ, ਜਿਹੜਾ ਕਮ ਸੇ ਕਮ ਸਾਡੇ ਤੋਂ ਪੱਚੀ ਤੀਹ ਸਾਲ ਤੋਂ, ਜਦੋਂ ਦੀ ਸਾਡੀ ਟਰਾਂਸਪੋਰਟ ਆ, ਉਦੋਂ ਦਾ ਸਾਡਾ ਕੰਮ ਕਰ ਰਿਹਾ ਸੀ, ਤੇ ਅੱਜ ਉਹਦਾ ਜੋ ਅੱਜ ਪੰਜਾਬ ਦੇ ਹਾਲਾਤ ਨੇ, ਸ਼ਰੇਆਮ ਦੇਖ ਲਓ ਕਿਵੇਂ ਗੈਂਗਸਟਰ ਜਿਹੜੇ ਨੇ Punjab ਦੀ ਸ਼ਾਂਤੀ ਦਾ ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖ ਦਿੱਤਾ। ਪਰ Punjab ਸਰਕਾਰ ਦੀ ਨਲਾਇਕੀ ਕਹਿ ਲਓ, ਢਿੱਲ ਕਹਿ ਲਓ, ਪਤਾ ਨਹੀਂ ਇਹਨਾਂ ਦੀ ਕੀ ਨੀਤੀ ਆ, ਤੇ ਜਿਹੜਾ ਇਹ ਉਹਨਾਂ ਨੂੰ ਕਿਸੇ ਨੂੰ ਵੀ ਜਿਹੜਾ ਵਾ ਮੇਰਾ ਖਿਆਲ ਹੈ ਕਿ ਕੋਈ ਸੁਰੱਖਿਆ ਨਹੀਂ ਦੇ ਰਹੇ। ਅਸੀਂ ਸੀਪੀ ਸਾਹਿਬ ਨੂੰ ਵੀ ਮਿਲੇ ਸੀ, ਮੈਂ ਖੁਦ ਜਾ ਕੇ ਮਿਲ ਕੇ ਆਇਆ ਸੀ, ਸਾਰੀ ਉਹਨਾਂ ਨੂੰ ਜਾਣਕਾਰੀ ਦੇ ਕੇ ਆਇਆ ਸੀ, ਪਰ ਕੋਈ ਕਾਰਵਾਈ ਕੋਈ ਨਹੀਂ ਹੋਈ।
ਅੱਛਾ, ਕਿੰਨੇ ਦੀ ਫਿਰੌਤੀ ਮੰਗੀ ਗਈ ਸੀ ਤੁਹਾਡੇ ਕੋਲ?
ਸਾਡੇ ਕੋਲੋਂ ਇਹਨਾਂ ਨੇ ਦੋ ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ, ਸਾਡੇ ਮੁਲਾਜ਼ਮਾਂ ਕੋਲੋਂ, ਸਾਡੇ ਸਾਰਿਆਂ ਕੋਲੋਂ, ਕਿਉਂਕਿ ਕੁਝ ਦਿਨ ਪਹਿਲਾਂ ਮੇਰੇ ਪਰਿਵਾਰ ਨੂੰ, ਮੇਰੀ ਵਾਈਫ ਨੂੰ ਤੇ ਮੇਰੀ ਬੇਟੀ ਦਾ ਨਾਮ ਲੈ ਕੇ ਉਹਨਾਂ ਨੇ ਜਿਹੜੇ ਸੀ ਫੋਨ ਕੀਤੇ ਸੀ, ਤੇ ਮੈਂ ਡੀਜੀ ਸਾਹਿਬ ਦੇ ਨੋਟਿਸ 'ਚ ਵੀ ਲਿਆਇਆ ਸੀ, ਏਡੀਜੀਪੀ ਜਿਹੜੇ ਹੈਗੇ ਨੇ ਸਿਕਿਉਰਿਟੀ ਵਾਲੇ ਉਹਨਾਂ ਨੂੰ ਵੀ, ਸੀਪੀ Amritsar ਤੇ ਐਸਐਸਪੀ ਬਟਾਲਾ ਨੂੰ ਮੈਂ ਲਿਖਤੀ ਦਰਖਾਸਤ ਦਿੱਤੀ ਸੀ, ਜਿਹਦੇ ਤੇ ਐਫ ਆਈ ਆਰ ਜਿਹੜੀ ਆ ਪਿਛਲੇ ਮਹੀਨੇ ਹੀ ਇਹਨਾਂ ਨੇ ਲਾਂਚ ਕੀਤੀ ਆ। ਉਹਨਾਂ ਨੇ ਸ਼ਰੇਆਮ ਕਿਹਾ ਸੀ ਕਿ ਤੇਰੀ ਵਾਈਫ ਫਲਾਣੇ ਸਕੂਲ ਪੜ੍ਹਾਉਂਦੀ ਆ, ਬੇਟੀ ਤੇਰੀ ਫਲਾਣੇ ਸਕੂਲ ਪੜ੍ਹਦੀ ਆ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਮੈਂ ਇਹੋ ਹੀ ਚਾਹਾਂਗਾ ਕਿ ਪੁਲਿਸ ਜਿਹੜਾ ਵਾ ਸਾਡਾ ਜਿਹੜਾ ਪੁੱਤਾਂ ਵਾਲਾ ਵਰਗਾ ਵਰਕਰ ਮਾਰਿਆ ਗਿਆ, ਉਹਦੇ ਕਾਤਲਾਂ ਨੂੰ ਫੜ ਕੇ ਤੇ ਸਜ਼ਾ ਦੇ।
ਸਰ, ਅੱਜ ਪੋਸਟ ਵੀ ਪਾਈ ਗਈ ਜੀ ਉਹਨਾਂ ਦੇ ਵੱਲੋਂ।
ਹਾਂ, ਮੈਨੂੰ ਹੁਣੇ ਮੇਰੇ ਵਰਕਰਾਂ ਨੇ ਦਿਖਾਇਆ ਕਿ ਕੋਈ ਡੋਨੀ ਬੱਲ ਆ, ਕੋਈ ਗੈਂਗਸਟਰ, ਉਹਨੇ ਇਸ ਦੀ ਜ਼ਿੰਮੇਵਾਰੀ ਲਈ ਆ। ਦੇਖ ਲਓ ਜੀ ਕਿਵੇਂ ਸ਼ਰੇਆਮ ਬੰਦਾ ਮਾਰ ਕੇ ਸ਼ਰੇਆਮ ਪੋਸਟਾਂ ਪਾ ਰਹੇ ਨੇ ਤੇ ਪੁਲਿਸ ਕੁਝ ਵੀ ਨਹੀਂ ਕਰ ਰਹੀ।
ਅੱਛਾ ਸਰ, ਇਹ
ਧਰਮੇ ਦਾ ਵੀ ਨਾਮ ਆਇਆ ਜੀ ਇਹਦੇ ਵਿੱਚ, ਉਹ ਕਹਿੰਦੇ ਧਰਮੇ ਦੇ ਬੜਾ ਖਿਲਾਫ ਚੱਲ ਰਿਹਾ ਸੀ ਜੀ ਇਹ।
ਪਤਾ ਨਹੀਂ ਜੀ, ਸਾਨੂੰ ਤਾਂ ਪਤਾ ਨਹੀਂ ਕੌਣ ਧਰਮਾ ਕੀ ਆ, ਇਹ ਪੁਲਿਸ ਜਾਣਦੀ ਹੋਊਗੀ ਜੀ। ਅਸੀਂ ਤਾਂ ਅਮਨ ਪਸੰਦ ਸ਼ਹਿਰੀ ਹਾਂ ਜੀ, ਸਰਕਾਰ ਨੂੰ ਟੈਕਸ ਦਿੰਦੇ ਹਾਂ, ਲੱਖਾਂ ਰੁਪਈਆ ਟੈਕਸ ਦਈਦਾ ਵਾ ਸਿਰਫ ਆਪਣੇ ਕਾਰੋਬਾਰ ਨੂੰ ਚਲਾਉਣ ਦੇ ਲਈ, ਪਰ ਪੁਲਿਸ ਜਿਹੜੀ ਆ ਕੋਈ ਸੁਰੱਖਿਆ ਜਾਂ ਕੋਈ ਹੋਰ ਗੱਲ ਨਹੀਂ ਕਰਦੀ।
ਅੱਛਾ ਸਰ, ਇਹਦੇ ਕੋਲ ਵੀ ਇਹਦੇ ਕੋਲ ਵੀ ਫਿਰੌਤੀ ਮੰਗੀ ਗਈ ਸੀ, ਜਿੱਦਾਂ ਤੁਹਾਡੀ ਸੀਗਾ ਪਹਿਲੇ EMPLOYEE ਕੋਲ ਮੰਗੀ ਗਈ ਸੀ?
ਦੋਨਾਂ ਨੂੰ ਹੀ ਧਮਕੀਆਂ ਵੀ ਆਈਆਂ, ਫਿਰੌਤੀ ਵੀ ਮੰਗੀ, ਇੱਥੋਂ ਤੱਕ ਕਿ ਜਿਹੜਾ ਸਾਡੇ ਮੁੰਡਾ ਹੈਗਾ ਵਾ ਕਵਲ, ਉਹਦੇ ਭਰਾ ਨੂੰ ਵੀ ਸ਼ਰੇਆਮ ਉਹ ਟੈਲੀਫੋਨ ਕਰਦੇ। ਅਸੀਂ ਤਾਂ ਬੜੀ ਵਾਰੀ ਪੁਲਿਸ ਨੂੰ ਦੱਸ ਚੁੱਕੇ ਹਾਂ ਜੀ ਸਾਰੇ ਮਸਲੇ ਬਾਰੇ,
ਨੈਗਲੀਜੈਂਸੀ ਸਮਝਦੇ ਹੋ ਪੁਲਿਸ ਦੀ ਹੈ ਜੀ ਇਹ ਸਭ ਨਾਲੋਂ ਵੱਡੀ?
ਕਿਉਂਕਿ ਪੁਲਿਸ ਦੀ ਬਹੁਤ ਵੱਡੀ ਅਣਗਹਿਲੀ ਆ ਜੀ। ਹਾਲੇ ਹਫ਼ਤਾ ਪਹਿਲਾਂ ਹੀ ਦੇ ਐਸ ਐਚ ਓ ਜਿਹੜੇ ਹੈਗੇ ਨੇ ਰਾਮਬਾਗ, ਉਹਨਾਂ ਨੂੰ ਅਸੀਂ ਲਿਖਤੀ ਆਪਣਾ ਲਿਖਤੀ ਤਾਂ ਨਹੀਂ ਦਿੱਤੀ, ਦੱਸ ਕੇ ਆਏ ਸੀ, ਟੈਲੀਫੋਨ ਜਿਹੜੀ ਕਾਲ ਆਈ ਸੀ ਉਹ ਦਿਖਾ ਕੇ ਆਏ ਸੀ, ਕਿਉਂਕਿ ਮੁੰਡਾ ਕੰਮ ਸਾਡੇ ਕੋਲ ਇੱਥੇ ਕਰਦਾ ਸੀ, ਪਰ ਉਹਦਾ ਜਿਹੜਾ ਰੈਜ਼ੀਡੈਂਸ ਆ ਉਹ ਮਜੀਠੇ ਥਾਣੇ ਦੇ ਮਜੀਠੇ ਥਾਣੇ ਦਰਖਾਸਤ ਦਿੱਤੀ ਆਪਾਂ, ਇਹ ਉੱਥੇ ਦਿੱਤੀ ਸੀ ਦਰਖਾਸਤ।
ਹੁਣ ਵੱਡੇ ਅਧਿਕਾਰੀ ਇੱਥੇ ਪਹੁੰਚੇ ਨੇ, ਹੋਰ ਵੀ ਤੁਹਾਡੇ ਕੋਲ ਬਹੁਤ ਸਾਰੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਦੀ ਸੇਫਟੀ ਲਈ ਕੀ ਮੰਗ ਕੀਤੀ ਗਈ ਹੈ?
ਮੈਂ ਤਾਂ ਇਹੋ ਹੀ ਕਿਹਾ ਜੀ ਕਿ ਸਾਡੇ ਮੁਲਾਜ਼ਮਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਵੇ, ਕਿਉਂਕਿ ਅਸੀਂ ਟੈਕਸ ਪੇਈ ਹਾਂ, ਕਰੋੜਾਂ ਰੁਪਈਆ ਟੈਕਸ ਦੇਈਦਾ ਜੀ ਸਰਕਾਰ ਨੂੰ, ਕਾਹਦੇ ਵਾਸਤੇ ਦਿੰਦੇ ਹਾਂ? ਸਿਰਫ ਇਸੇ ਕਰਕੇ ਮੇਰਾ ਖਿਆਲ ਹੈ ਕਿ ਸਾਡੇ ਗਨ ਸਾਨੂੰ ਮੁੰਡਿਆਂ ਨੂੰ ਅਸੀਂ ਕਹਿ ਕੇ ਆਏ ਸੀ ਕਿ ਸੁਰੱਖਿਆ ਦਿੱਤੀ ਜਾਵੇ। ਇਹਨਾਂ ਨੇ ਜੇ ਕਿਸੇ ਦਰਜੀ ਨੂੰ ਤੇ ਆ ਜਾਂਦੀ ਆ ਜਾਂ ਕਿਸੇ ਮੋਚੀ ਨੂੰ ਸੁਰੱ- ਆਉਂਦੀ ਕਾਲ, ਉਹਨੂੰ ਤਾਂ ਤਿੰਨ ਤਿੰਨ ਗਨਮੈਨ ਦੇ ਦਿੰਦੇ ਨੇ, ਤੇ ਸਾਡੇ ਗਨ ਜਿਹੜੇ ਸਾਡੇ ਵਿਅਕਤੀ ਸੀ, ਉਹਨਾਂ ਦਾ, ਜਿਹੜੇ ਮੁਲਾਜ਼ਮ ਸਾਡੇ, ਉਹਨਾਂ ਦਾ ਖਿਆਲ ਹੀ ਨਹੀਂ ਰੱਖਿਆ।
ਠੀਕ।
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਅ, ਫਿਲਹਾਲ ਤਾਂ ਸਾਨੂੰ ਛੇ ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਜੀ, ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ ਹਾਂਜੀ, ਸੀਸੀਟੀਵੀ ਖੰਗਾਲ ਰਹੀ ਸੀ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਅ, ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ, ਇੱਕ ਦੁਕਾਨਦਾਰ ਨੂੰ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਵੀ ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਅ, ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਹੈ ਜਿਹੜੀ ਅਹ, ਗੋਲੀ ਲੱਗੀ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਇਹ ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ, ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਜਿਸ ਦੇ ਗੋਲੀ ਵੱਜੀ ਆ
ਕੋਈ ਮੱਖਣ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ, ਉਸ ਦੀ ਕੋਈ ਪਛਾਣ ਬਾਰੇ?